ਤਿੰਨ ਧੀਆਂ, ਇੱਕ ਬਜ਼ੁਰਗ ਮਾਂ ਦੇ ਨਾਲ ਇੱਕ ਪਿਓ ਅਜਿਹੇ ਘਰ ਦੇ ਵਿੱਚ ਰਹਿ ਰਿਹਾ ਸੀ, ਜਿਸ ਨੂੰ ਦੇਖ ਕੇ ਲੋਕਾਂ ਦੇ ਰੌਂਗਟੇ ਖੜੇ ਹੋ ਗਏ ਕਿ ਆਖਰ ਅਜਿਹੇ ਘਰ ਦੇ ਵਿੱਚ ਇਹ ਪਰਿਵਾਰ ਆਪਣੀ ਜ਼ਿੰਦਗੀ ਕੱਟ ਕਿਵੇਂ ਰਿਹਾ ਸੀ। ਜਿਸ ਤੋਂ ਬਾਅਦ ਇਹਨਾਂ ਦੀ ਬਾਂਹ ਡੇਰਾ ਪ੍ਰੇਮੀਆਂ ਨੇ ਫੜੀ ਹੈ। ਡੇਰਾ ਸਿਰਸਾ ਮੁਖੀ ਜੇਲ੍ਹ ਵਿੱਚ ਬੈਠ ਕੇ ਵੀ ਅਜਿਹੇ ਕੰਮ ਕਰ ਰਿਹਾ ਹੈ ਕਿ ਲੋਕ ਪ੍ਰੇਮੀਆਂ ਦਾ ਲਗਾਤਾਰ ਧੰਨਵਾਦ ਕਰ ਰਹੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਇੱਕ ਮਕਾਨ ਬਣਦਾ ਦੇਖ ਰਹੇ ਹੋ। ਦਰਅਸਲ ਇਹ ਇੱਕ ਗਰੀਬ ਪਰਿਵਾਰ ਹੈ ਜਿਸ ਦੀਆਂ ਤਿੰਨ ਧੀਆਂ ਨੇ, ਪਰ ਘਰ ਦਾ ਗੁਜ਼ਾਰਾ ਵੀ ਔਖਾ ਚੱਲਦਾ ਹੈ ਤੇ ਘਰ ਵੀ ਟੁੱਟਿਆ ਹੋਇਆ ਸੀ, ਤਾਂ ਇਹਨਾਂ ਦਾ ਘਰ ਡੇਰਾ ਪ੍ਰੇਮੀਆਂ ਦੇ ਵੱਲੋਂ ਬਣਵਾ ਕੇ ਦਿੱਤਾ ਜਾ ਰਿਹਾ ਹੈ। ਦਿੜਬਾ ਡੇਰਾ ਸੱਚਾ ਸੌਦਾ ਸਿਰਸਾ ਵੱਲੋਂ ਚਲਾਈ ਗਈ ਆਸ਼ਿਆਨਾ ਮੁਹਿੰਮ ਤਹਿਤ ਬਲਾਕ ਦਿੜਬਾ ਦੇ ਪਿੰਡ ਰੋਗਲਾ ਦੀ ਸਾਧ ਸੰਗਤ ਨੇ ਇੱਕ ਲੋੜਵੰਦ ਪਰਿਵਾਰ ਨੂੰ ਪੱਕਾ ਮਕਾਨ ਬਣਾ ਕੇ ਦਿੱਤਾ ਹੈ, ਜਿਸ ਨੂੰ ਲੈ ਕੇ ਪਰਿਵਾਰ ਨੇ ਡੇਰਾ ਪ੍ਰੇਮੀਆਂ ਦਾ ਧੰਨਵਾਦ ਕੀਤਾ।
ਕੀ ਨਾਮ ਹੈ ਮਾਤਾ ਜੀ?
ਅਮਰਜੀਤ ਜੀ।
ਅਮਰਜੀਤ ਜੀ, ਅੱਜ ਤੁਹਾਡਾ ਮਕਾਨ ਬਣ ਰਿਹਾ ਹੈਗਾ ਡੇਰਾ ਪ੍ਰੇਮੀ ਵੱਲੋਂ, ਕਿਵੇਂ ਦੇਖਦੇ?
ਹਾਂਜੀ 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 ਹਾਂ, ਬਹੁਤ ਧੰਨਵਾਦ ਜੀ ਜਿਹੜੇ ਵੀਰ ਪ੍ਰੇਮੀ ਮੇਰੇ ਬਰ ਸਹਿਮਤ ਹੋਏ ਨੇ, ਮੇਰੇ ਮਕਾਨ ਬਣਾ ਰਹੇ ਨੇ। ਮੈਨੂੰ ਬਹੁਤ ਬੜੀ ਖੁਸ਼ੀ ਚੜ੍ਹੀ ਹੈ। ਮੈਨੂੰ ਸਰਕਾਰ ਵੱਲੋਂ ਕੋਈ ਉਹ ਨਹੀਂ ਮਿਲੀ ਮਦਦ।
ਕੋਈ ਪੈਨਸ਼ਨ ਵਗੈਰਾ ਲੱਗੀ ਹੋਈ ਜੀ? ਪੈਨਸ਼ਨ ਲੱਗੀ ਹੋਈ ਹੈ?
ਬੁਢੇਪਾ ਪੈਨਸ਼ਨ, ਹਾਂ, ਬੁਢੇਪਾ ਪੈਨਸ਼ਨ ਹੈ ਜੀ, ਉਹਦੇ ਨਾਲ ਕੀ।
ਅੱਛਾ, ਹੋਰ ਕੋਈ ਤੁਹਾਨੂੰ ਮਦਦ ਨਹੀਂ ਮਿਲੀ?
ਨਾ ਜੀ, ਕੋਈ ਮਦਦ ਨਹੀਂ।
ਅੱਜ ਜਿਵੇਂ ਜਿਵੇਂ ਮਕਾਨ ਤੁਹਾਡਾ ਕਹਿੰਦੇ ਕਿ ਗਿਰਿਆ ਹੋਇਆ ਸੀਗਾ, ਜਿਵੇਂ ਕੱਚਾ ਮਕਾਨ ਸੀ, ਹੁਣ ਬਣ ਰਿਹਾ ਨਾ ਨਵਾਂ?
ਹਾਂ ਹਾਂ ਜਮੀ ਹਾਂ ਹਾਂ, ਬਹੁਤ ਵਧੀਆ ਬਣ ਰਿਹਾ ਜੀ।
ਮੁੰਡਾ ਤੁਹਾਡਾ ਜਿਹੜਾ ਦਿਹਾੜੀ ਦੱਪਾ ਕਰਕੇ ਘਰ ਚਲਾਉਂਦਾ?
ਉਹ ਹੈ ਮੁੰਡਾ ਜੀ।
ਹੂੰ ਧੰਨਵਾਦ ਕਰਨਾ ਚਾਹੁੰਦੇ ਹੋ ਅੱਜ ਤੁਸੀਂ?
ਹਾਂ ਹਾਂ, ਧੰਨਵਾਦ ਜੀ।
ਮੇਰਾ ਨਾਮ ਹਰਜੀਤ ਸਿੰਘ ਹੈ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਮੈਂ ਰੋਗਲੇ ਦਾ ਰਹਿਣ ਵਾਲਾ ਜੀ।
ਹੂੰ। ਇਹ ਜਿਹੜਾ ਤੁਹਾਡਾ ਮਕਾਨ ਬਣ ਰਿਹਾ ਹੈ, ਕਿਹਨਾਂ ਵੱਲੋਂ ਮਕਾਨ ਬਣਾਇਆ ਜਾ ਰਿਹਾ ਹੈ ਔਰ ਕਿਹੋ ਜਿਹੇ ਤੁਹਾਡੇ ਪਰਿਵਾਰ ਦੇ ਹਾਲਾਤ ਸੀਗੇ?
ਹਾਂਜੀ। ਇਹ ਮੇਰਾ ਮਕਾਨ ਡੇਰਾ ਪ੍ਰੇਮੀਆਂ ਵੱਲੋਂ ਬਣਵਾਇਆ ਜਾ ਰਿਹਾ ਜੀ। ਮੇਰੇ ਹਾਲਾਤ ਥੋੜ੍ਹੇ ਗੰਭੀਰ ਤੇ ਜੀ, ਗਰੀਬੀ ਕਾਰਨ ਮੇਰਾ ਮਕਾਨ ਢਹਿ ਢੇਰੀ ਹੋ ਚੁੱਕਾ ਜੀ। ਅਤੇ ਹੁਣ ਮੇਰੇ ਤਿੰਨ ਬੇਟੀਆਂ ਨੇ ਜੀ। ਮੇਰੇ ਡੈਡੀ ਦੀ ਡੈਥ ਹੋ ਚੁੱਕੀ ਹੈ ਜੀ। ਮਾਤਾ ਮੇਰੇ ਬਿਮਾਰ ਰਹਿੰਦੇ ਨੇ ਜੀ। ਹੁਣ ਮੇਰੇ ਡੇਰਾ ਪ੍ਰੇਮੀ ਮੇਰਾ ਮਕਾਨ ਬਣਾ ਕੇ ਦੇ ਰਹੇ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਕੱਚਾ ਸੀ ਸਾਰਾ ਮਕਾਨ ਪਹਿਲਾਂ?
ਹਾਂ ਜੀ, ਕੱਚਾ ਸੀ।
ਤੇ ਹੁਣ ਤੁਸੀਂ ਕਿੱਥੇ ਰਹਿ ਰਹੇ ਸੀਗੇ?
ਅਸੀਂ ਬਸ ਐਂਈ ਤਾਏ ਚਾਚਿਆਂ ਦੇ ਆਪਦੇ ਘਰਾਂ 'ਚ ਹੀ ਜਿਹੜੇ ਹੈਗੇ ਸੀ ਉਹਨਾਂ ਨਾਲ ਰਹਿ ਰਹੇ ਸੀ।
ਕੈ ਕਮਰੇ ਬਣ ਰਹੇ ਨੇ ਹੁਣ?
ਹੁਣ ਆਪਣੇ ਦੋ ਕਮਰੇ ਇੱਕ ਰਸੋਈ ਬਣਾ ਰਹੇ ਨੇ।
ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ ਤੁਹਾਡੀ ਮਦਦ ਕੀਤੀ ਜਾ ਰਹੀ ਹੈ?
ਮੈਂ ਬਹੁਤ ਖੁਸ਼ ਹਾਂ ਜੀ, ਮੇਰਾ ਵਧੀਆ ਕੰਮ ਕਰ ਰਹੇ ਨੇ ਜੀ ਪ੍ਰੇਮੀ।
ਇਸ ਸੰਬੰਧੀ ਪ੍ਰੇਮੀ ਸੇਵਕ ਦੇਵਰਾਜ ਇੰਸਾ ਰੋਗਲਾ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਹਨਾਂ ਨੂੰ ਪਤਾ ਲੱਗਿਆ ਕਿ ਉਹਨਾਂ ਦੇ ਪਿੰਡ ਦਾ ਹਰਜੀਤ ਸਿੰਘ, ਜੋ ਕਿ ਡਰਾਈਵਰੀ ਦਾ ਕੰਮ ਕਰਦਾ, ਆਪਣੇ ਪਰਿਵਾਰ ਦੇ ਵਿੱਚ ਤਿੰਨ ਬੱਚਿਆਂ ਦੇ ਨਾਲ ਖਸਤਾ ਹਾਲਤ ਮਕਾਨ ਦੇ ਵਿੱਚ ਰਹਿ ਰਿਹਾ ਤੇ ਕਿਸੇ ਵਕਤ ਵੀ ਛੱਤ ਡਿੱਗ ਕੇ ਇਹਨਾਂ ਦੀ ਜਾਨ ਵੀ ਜਾ ਸਕਦੀ ਸੀ, ਤਾਂ ਫਿਰ ਸਾਡੇ ਵੱਲੋਂ ਇਹਨਾਂ ਦਾ ਮਕਾਨ ਬਣਾ ਕੇ ਦਿੱਤਾ ਗਿਆ।
ਬਾਈ, ਕੀ ਨਾਮ ਹੈ ਤੁਹਾਡਾ?
ਦੇਵਰਾਜ ਜੀ।
ਦੇਵਰਾਜ ਜੀ, ਅੱਜ ਕਿਹੜੇ ਪਿੰਡ ਦੇ ਵਿੱਚ ਖੜੇ ਹੋ? ਇਹ ਜਿਹੜਾ ਕੰਮ ਚੱਲ ਰਿਹਾ ਜੀ ਮਿਸਤਰੀ ਦਾ, ਕੀ ਕਾਰਨ ਹੈ? ਇਹ ਸਾਰੀ ਤੁਹਾਡੀ ਜਿਹੜੀ ਸੰਗਤ ਹੈ ਖੜੀ ਹੈ ਜੀ, ਕੀ ਕਾਰਨ ਹੈ, ਸਾਰਾ ਦੱਸੋ।
ਇਹ ਕਾਰਨ ਤਾਂ ਹੈ ਜੀ, ਇਹ ਥੋੜ੍ਹਾ ਚਿਰ ਪਹਿਲਾਂ ਜਿਹਨਾਂ ਦਾ ਅਸੀਂ ਮਕਾਨ ਬਣਾ ਰਹੇ ਹਾਂ, ਇਹ ਜੋ ਬਾਬਾ ਜੀ ਸੀ ਉਹਨਾਂ ਦੀ ਡੈਥ ਹੋ ਗਈ। ਉਸ ਤੋਂ ਬਾਅਦ ਇਹਨਾਂ ਦਾ ਜੋ ਲੜਕਾ ਸੀ ਉਸ ਦੀ ਵੀ ਡੈਥ ਹੋ ਗਈ ਜੀ। ਅਤੇ ਇਹਨਾਂ ਦਾ ਜਿਹੜਾ ਛੋਟਾ ਭਰਾ ਲੜਕੇ ਦਾ, ਅਤੇ ਉਹ ਯਾਨੀ ਕਿ ਉਹਦੇ ਵੀ ਸੱਟ ਲੱਗੀ ਸੀ, ਯਾਨੀ ਕਿ ਥੋੜ੍ਹਾ ਜਿਹਾ ਉਹ ਵੀ ਅਪਸੈਟ ਜਿਹਾ ਰਹਿੰਦਾ ਵਿਚਾਰਾ। ਅਤੇ ਉਹ ਯਾਨੀ ਕਿ ਉਹਦਾ ਵਿਆਹ ਹੋ ਗਿਆ ਸੀ, ਉਸ ਤੋਂ ਬਾਅਦ ਤਿੰਨ ਕੁੜੀਆਂ ਨੇ ਜੀ ਉਹਦੇ, ਅਤੇ ਮਾਤਾ ਜੀ ਨੇ ਘਰੇ। ਅਤੇ ਜੋ ਇਹਨਾਂ ਦੀ ਭੈਣ ਸੀ ਉਸ ਨੇ ਸਾਨੂੰ ਕਿਹਾ ਕਿ ਬਾਈ ਜੀ ਐਂ ਕਰਕੇ ਮੇਰੇ ਭਾਈ ਦਾ ਯਾਨੀ ਕਿ ਮਕਾਨ ਡਿੱਗ ਗਿਆ ਬਿਲਕੁਲ ਹੀ, ਅਤੇ ਅਸੀਂ ਦੇਖ ਕੇ ਗਏ, ਬਿਲਕੁਲ ਹੀ ਆਪਦੇ ਆਪ ਹੀ ਡਿੱਗਿਆ ਪਿਆ ਸੀ। ਤਾਂ ਉਹ ਅਸੀਂ ਆਪਣੇ ਬਾਈ ਮਲਕੀਤ ਜੀ ਪਚਾਸੀ ਮੈਂਬਰ, ਇਹਨਾਂ ਨਾਲ ਗੱਲ ਕਰੀ ਅਤੇ ਡੇਰੇ ਆਪਣੇ ਪੁੱਛਿਆ ਆਗਿਆ ਲਈ ਡੇਰੇ ਤੋਂ ਵੀ ਇਸ ਤਰ੍ਹਾਂ ਕਰਕੇ ਵੀ ਸਾਡੇ ਪਿੰਡ ਜ਼ਰੂਰੀ ਲੋੜਵੰਦ ਪਰਿਵਾਰ ਹੈ, ਉਸਦਾ ਮਕਾਨ ਬਣਾਉਣਾ ਜੀ। ਤਾਂ ਡੇਰੇ ਨੇ ਸਾਨੂੰ ਆਗਿਆ ਦਿੱਤੀ ਵੀ ਆਪਣੇ ਪਚਾਸੀ ਮੈਂਬਰਾਂ ਨੂੰ ਮਿਲ ਲਓ ਜੀ ਤੁਸੀਂ, ਅਤੇ ਜਿਵੇਂ ਜੇ ਤੁਹਾਨੂੰ ਯੋਗ ਲੱਗਦਾ ਤਾਂ ਮਕਾਨ ਬਣਾ ਲਓ ਜੀ। ਤਾਂ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਅਸੀਂ ਫਿਰ ਸ਼ੁਰੂਆਤ ਕਰੀ ਜੀ ਮਕਾਨ ਬਣਾਉਣ।
ਕੀ ਨਾਮ ਹੈ ਇਹਦਾ ਮਾਲਕ ਦਾ ਜਿਹਦਾ ਮਕਾਨ ਹੈ ਔਰ ਕਿਸ ਕਿਹੜੇ ਭਾਈਚਾਰੇ ਨਾਲ ਸੰਬੰਧ ਰੱਖਦੇ ਨੇ?
ਇਹਦਾ ਨਾਮ ਤੇਜਾ ਤੇਜਾ ਸਿੰਘ ਹੈ ਜੀ, ਜੋ ਬਜ਼ੁਰਗ ਸੀ, ਅਤੇ ਉਹਨਾਂ ਦਾ ਲੜਕਾ ਜੀ, ਅਤੇ ਮਾਤਾ ਜੀ ਨੇ, ਅਤੇ ਇਹਦੇ ਤਿੰਨ ਕੁੜੀਆਂ ਨੇ ਜੀ, ਜੋ ਕਿ ਮੁ- ਮੁੰਡਾ ਨਹੀਂ ਹੋਇਆ ਜੀ।
ਜ਼ਿਮੀਂਦਾਰ ਪਰਿਵਾਰ ਨਾਲ।
ਜ਼ਿਮੀਂਦਾਰ ਪਰਿਵਾਰ ਹੈ ਜੀ। ਹਾਂ ਜੀ, ਇਸ ਤਰ੍ਹਾਂ ਕਰਕੇ ਫਿਰ
ਇਹ ਪਿੰਡ ਦੇ ਵਿੱਚ ਹਾਲਾਤ, ਇਹਨਾਂ ਦੇ ਘਰ ਦੇ ਕਿਹੋ ਜਿਹੇ ਹਾਲਾਤ ਦੇਖੇ ਤੁਸੀਂ?
ਹਾਲਾਤ ਤਾਂ ਬਿਲਕੁਲ ਹੀ ਯਾਨੀ ਕਿ ਬਸ ਥੋੜ੍ਹੀ ਜਿਹੀ ਡਰਾਈਵਰੀ ਕਰਦਾ ਜੀ, ਜ਼ਮੀਨ ਜਮ੍ਹਾਂ ਨਹੀਂ ਹੈਗੀ ਜੀ ਇਹਨਾਂ ਕੋਲ, ਜਮ੍ਹਾਂ ਗਰੀਬ ਪਰਿਵਾਰ ਹੈ ਜੀ।
ਕੋਈ ਜ਼ਮੀਨ ਨਹੀਂ, ਕੁਛ ਨਹੀਂ, ਗਰੀਬ ਪਰਿਵਾਰ ਕਹਿ ਸਕਦੇ।
ਹਾਂ ਜੀ।
ਪੀੜਤ ਪਰਿਵਾਰ ਦਾ ਕਹਿਣਾ ਕਿ ਨਾ ਹੀ ਕਿਸੇ ਸਮਾਜ ਸੇਵੀ ਸੰਸਥਾ ਤੇ ਨਾ ਹੀ ਕਿਸੇ ਸਰਕਾਰ ਦੇ ਵੱਲੋਂ ਉਹਨਾਂ ਦੀ ਬਾਂਹ ਫੜੀ ਗਈ ਹੈ, ਜਿਸ ਕਰਕੇ ਡੇਰਾ ਪ੍ਰੇਮੀਆਂ ਨੇ ਹੁਣ ਉਹਨਾਂ ਦਾ ਘਰ ਬਣਾ ਕੇ ਦਿੱਤਾ ਤੇ ਉਹ ਧੰਨਵਾਦ ਕਰਦੇ ਨੇ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।